ਨਾ ਕੋਈ ਸੱਪ ਤੇ ਨਾ ਹੀ ਕੋਈ ਮੱਛਰ। ਦੁਨੀਆ ਦਾ ਇੱਕਮਾਤਰ ਤੇ ਬਹੁਤ ਹੀ ਸੋਹਣਾ ਦੇਸ਼ ਹੈ, ਜਿੱਥੇ ਨਾ ਕੋਈ ਸੱਪ ਹੈ ਤੇ ਨਾ ਹੀ ਹੈ ਕੋਈ ਮੱਛਰ। ਸਿਰਫ ਦੂਰ ਦੂਰ ਤੱਕ ਫੈਲੀ ਹੈ ਖੂਬਸੂਰਤੀ। ਤੇ ਇੱਥੇ ਸੁਮੇਲ ਮਿਲੇਗਾ ਤੁਹਾਨੂੰ ਅੱਗ, ਪਾਣੀ ਤੇ ਬਰਫ਼ ਦਾ। 3,90,000 ਦੀ ਆਬਾਦੀ ਵਾਲਾ ਇਹ ਦੇਸ਼, ਜਿੱਥੇ ਰਾਤ ਨੂੰ ਤੇ ਦਿਨ ਦੇ ਵਿੱਚ ਬਿਹਤਰੀਨ ਨਜ਼ਾਰੇ ਮਿਲਦੇ ਨੇ ਤੇ ਦੁਨੀਆ ਦੇ ਬਹੁਤ ਹੀ ਵਿਲੱਖਣ ਗਲੇਸ਼ੀਅਰ ਤੇ ਦੁਨੀਆ ਦੀ ਸਭ ਤੋਂ ਵਧੀਆ ਆਬਾਦੀ ਇੱਥੇ ਰਹਿੰਦੀ ਹੈ। ਤੇ ਲਗਭਗ ਸਾਰਾ ਦਾ ਸਾਰਾ ਦੇਸ਼ ਭਰਿਆ ਹੋਇਆ ਕੁਦਰਤੀ ਨਜ਼ਾਰਿਆਂ ਦੇ ਨਾਲ, ਜਿੱਥੇ ਜਵਾਲਾਮੁਖੀ ਤੋਂ ਲੈ ਕੇ ਝਰਨੇ, ਦੁਨੀਆ ਦੇ ਬਿਹਤਰੀਨ ਝਰਨੇ ਇੱਥੇ ਤੁਹਾਨੂੰ ਮਿਲ ਸਕਦੇ ਨੇ। ਦੁਨੀਆ ਦੇ ਬਿਹਤਰੀਨ ਨਜ਼ਾਰੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਸਕਦੇ ਨੇ। ਬਹੁਤ ਹੀ ਸੋਹਣਾ ਦੇਸ਼ ਹੈ ਤੇ ਬਰਫ਼ ਨਾਲ ਭਰੇ ਇਹ ਜੰਗਲ ਤੁਹਾਨੂੰ ਸਵਰਗ ਦੀ ਫੀਲਿੰਗ ਦੇਣਗੇ ਤੇ ਮਿੱਠਾ ਪਾਣੀ ਜੋ ਕਿ ਗਲੇਸ਼ੀਅਰ ਦੇ ਵਿੱਚੋਂ ਨਿਕਲਦਾ ਹੈ। ਸੋ ਇਸ ਦੇਸ਼ ਦਾ ਨਾਂ ਹੈ ਆਈਸਲੈਂਡ। ਜੇ ਕਦੇ ਮੌਕਾ ਮਿਲਿਆ ਤਾਂ ਇੱਥੇ ਜ਼ਰੂਰ ਘੁੰਮਣ ਜਾਣਾ। ਦੁਨੀਆ ਦਾ ਤੀਜਾ ਸਭ ਤੋਂ ਸੁਖੀ ਦੇਸ਼ ਹੈ ਆਈਸਲੈਂਡ। ਸੋਹਣਾ ਹੈ, ਬਹੁਤ ਹੀ ਬਿਹਤਰੀਨ ਹੈ। ਜੇ ਤੁਹਾਨੂੰ ਕਦੇ ਮੌਕਾ ਮਿਲਿਆ ਤਾਂ ਜ਼ਰੂਰ ਆਇਓ।